ਮਨੁੱਖ ਦਾ ਸਭ ਤੋਂ ਸੱਚਾ ਮਿੱਤਰ ਉਸ ਦੀ ਸਿਹਤ ਹੈ। ਜਿਸ ਦਿਨ ਸਿਹਤ ਨੇ ਸਾਥ ਛੱਡ ਦਿੱਤਾ, ਇਨਸਾਨ ਰਿਸ਼ਤੇ ਤੋਂ ਬੋਝ ਬਣ ਜਾਂਦਾ ਹੈ। ਤੁਸੀਂ ਆਪਦੀ ਜ਼ਿੰਦਗੀ ਵਿੱਚ ਜਿੰਨਾ ਵੀ ਹੋ ਸਕੇ ਆਪਦੀ ਸਿਹਤ ਦਾ ਪੂਰਾ ਪੂਰਾ ਧਿਆਨ ਰੱਖਣਾ ਚਾਹੀਦਾ, ਬਹੁਤ ਜ਼ਰੂਰੀ ਹੁੰਦਾ ਹੈ। ਜੇ ਤੁਹਾਡੀ ਸਿਹਤ ਠੀਕ ਹੈ ਤਾਂ ਤੁਸੀਂ ਆਪਦੀ ਜ਼ਿੰਦਗੀ ਨੂੰ ਸੌਖੀ ਕੱਢ ਸਕਦੇ ਹੋ, ਕਿਉਂਕਿ ਤੁਹਾਡੀ ਸਿਹਤ ਠੀਕ ਹੋਣ ਨਾਲ ਹੀ ਤੁਹਾ ਤੁਸੀਂ ਬਹੁਤ ਜ਼ਿਆਦਾ ਮਿਹਨਤ ਕਰ ਸਕਦੇ ਹੋ ਅਤੇ ਮਿਹਨਤ ਕਰਕੇ ਬਹੁਤ ਜ਼ਿਆਦਾ ਕਮਾਈ ਕਰ ਸਕਦੇ ਹੋ। ਜਿੰਨਾ ਚਿਰ ਤੁਹਾਡੀ ਸਿਹਤ ਬਣੀ ਰਹਿੰਦੀ ਹੈ, ਓਨਾ ਟਾਈਮ ਹੀ ਤੁਹਾਡਾ ਰਿਸ਼ਤੇਦਾਰਾਂ ਨਾਲ ਅੰਗ ਸੰਗ ਬਣਿਆ ਰਹਿੰਦਾ ਹੈ। ਜਦੋਂ ਤੁਹਾਡੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਤੁਹਾਡੀ ਮਿਹਨਤ ਵੀ ਬੰਦ ਹੋ ਜਾਂਦੀ ਹੈ ਅਤੇ ਤੁਹਾਡੀ ਕਮਾਈ ਵੀ ਬੰਦ ਹੋ ਜਾਂਦੀ ਹੈ ਅਤੇ ਫਿਰ ਤੁਹਾਡੇ ਤੋਂ ਤੁਹਾਡੇ ਰਿਸ਼ਤੇਦਾਰ ਵੀ ਦੂਰ ਰਹਿਣ ਲੱਗ ਜਾਂਦੇ ਹਨ, ਕਿਉਂਕਿ ਫਿਰ ਉਹ ਇਹ ਇਨਸਾਨ ਦੂਜੇ ਰਿਸ਼ਤਿਆਂ 'ਤੇ ਲੋਕਾਂ 'ਤੇ ਬੋਝ ਬਣ ਜਾਂਦਾ ਹੈ। ਜਿੰਨਾ ਟਾਈਮ ਤੁਹਾਡੀ ਸਿਹਤ ਠੀਕ ਰਹਿੰਦੀ ਹੈ, ਓਨਾ ਟਾਈਮ ਹੀ ਤੁਸੀਂ ਇਸ ਦੁਨੀਆ 'ਤੇ ਸੁਖੀ ਰਹਿੰਦੇ ਹੋ। ਅਸਲੀ ਜ਼ਿੰਦਗੀ ਵਿੱਚ ਬੜੇ ਨਕਲੀ ਰਿਸ਼ਤੇ ਆ, ਔਖੇ ਵੇਲੇ ਕੰਮ ਆਉਂਦੇ ਉਹੀ ਫਰਿਸ਼ਤੇ ਆ। ਕਈ ਦੂਰ ਹੋ ਆ ਕੇ ਨਾਲ ਖੜ੍ਹਦੇ ਆ, ਕਈ ਨੇੜੇ ਹੋ ਕੇ ਵੀ ਦੂਰ ਭੱਜ ਜਾਂਦੇ ਆ। ਇਸ ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਅਸਲੀ ਅਤੇ ਨਕਲੀ ਰਿਸ਼ਤੇ ਵੀ ਹੁੰਦੇ ਹਨ। ਜੋ ਤੁਹਾਡੇ ਅਸਲੀ ਰਿਸ਼ਤੇ ਹੁੰਦੇ ਹਨ, ਉਹ ਤੁਹਾਡੇ ਹਰ ਦੁੱਖ ਵਿੱਚ ਸੁੱਖ ਵਿੱਚ ਤੁਹਾਡੇ ਨਾਲ ਖੜ੍ਹਦੇ ਹਨ ਅਤੇ ਜੋ ਤੁਹਾਡੇ ਨਕਲੀ ਰਿਸ਼ਤੇ ਹੁੰਦੇ ਹਨ, ਉਹ ਰਿਸ਼ਤੇ ਤੁਹਾਡੇ ਸੁੱਖ ਵੇਲੇ ਹੀ ਤੁਹਾਡੇ ਕੋਲ ਹੁੰਦੇ ਹਨ, ਦੁੱਖ ਵੇਲੇ ਤਾਂ ਉਹ ਰਿਸ਼ਤੇ ਦੂਰ ਹੀ ਭੱਜ ਜਾਂਦੇ ਹਨ। ਕਈ ਆਪਣੇ ਵੀ ਬੇਗਾਨੇ ਲੱਗਦੇ ਨੇ ਹਨ ਅਤੇ ਕਈ ਪਰਾਏ ਵੀ ਆਪਣੇ ਲੱਗਦੇ ਹਨ। ਜੋ ਆਪਣੇ ਹੁੰਦੇ ਹਨ, ਉਹ ਦੇਖਣ ਨੂੰ ਹੀ ਆਪਣੇ ਲੱਗਦੇ ਹੁੰਦੇ ਹਨ, ਪਰ ਉਹ ਆਪਣੇ 'ਤੇ ਅੰਦਰੋਂ ਅੰਦਰੀ ਬਹੁਤ ਹੀ ਜ਼ਿਆਦਾ ਜ਼ਹਿਰ ਘੋਲਦੇ ਰਹਿੰਦੇ ਹਨ। ਜੋ ਆਪ ਬੇਗਾਨੇ ਹੁੰਦੇ ਹਨ, ਉਹ ਆਪਣੇ ਹਰ ਦੁੱਖ ਵਿੱਚ ਅਤੇ ਸੁੱਖ ਵਿੱਚ ਆਪਣੇ ਨਾਲ ਖੜ੍ਹਦੇ ਹਨ ਅਤੇ ਆਪਾਂ ਨੂੰ ਦੇਖਣ ਵਿੱਚ ਹੀ ਉਹ ਬੇਗਾਨੇ ਲੱਗਦੇ ਹੁੰਦੇ ਹਨ। ਕਈ ਭੁੱਖੇ ਰਹਿ ਕੇ ਦੂਜਿਆਂ ਨੂੰ ਰਜਾਉਂਦੇ ਹਨ, ਕਈ ਰੱਜ ਕੇ ਵੀ ਭੁੱਖੇ ਦਿਖਾਉਂਦੇ ਹਨ। ਇਸ ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਲੋਕ ਹੁੰਦੇ ਹਨ। ਕੁਝ ਲੋਕ ਤਾਂ ਅਜਿਹੇ ਵੀ ਹਨ ਜੋ ਰੱਜੇ ਹੋਏ ਵੀ ਭੁੱਖੇ ਹਰ ਟਾਈਮ ਦਿਖਾਈ ਦਿੰਦੇ ਹਨ, ਉਹ ਕਦੇ ਵੀ ਰੱਜੇ ਨਹੀਂ ਦਿਖਦੇ ਦਿਖਦੇ ਅਤੇ ਕੁਝ ਲੋਕ ਅਜਿਹੇ ਵੀ ਹਨ ਜੋ ਭੁੱਖੇ ਹੁੰਦੇ ਹੋਏ ਵੀ ਰੱਜੇ ਹੋਏ ਦਿਖਾਈ ਦਿੰਦੇ ਹਨ। ਅਜਿਹੇ ਲੋਕ ਪਰਮਾਤਮਾ ਵੱਲੋਂ ਹੀ ਰੱਜੇ ਹੁੰਦੇ ਹਨ। ਇਹਨਾਂ ਨੂੰ ਜ਼ਿਆਦਾ ਭੁੱਖ ਦੀ ਲੋੜ ਨਹੀਂ ਹੁੰਦੀ, ਇਹ ਤਾਂ ਪਰਮਾਤਮਾ ਦੀ ਬਖਸ਼ਿਸ਼ ਅਨੁਸਾਰ ਹੀ ਸਬਰ ਵਿੱਚ ਰਹਿੰਦੇ ਹਨ। ਕਈ ਲੋਕ ਗੱਲਾਂ ਮਿੱਠੀਆਂ ਮਿੱਠੀਆਂ ਕਰਦੇ ਰਹਿੰਦੇ ਹਨ, ਪਰ ਉਹਨਾਂ ਲੋਕਾਂ ਦੇ ਅੰਦਰ ਨਿਰਾ ਜ਼ਹਿਰ ਹੁੰਦਾ ਹੈ। ਇਸ ਦੁਨੀਆ ਵਿੱਚ ਇੱਕ ਆਉਂਦਾ ਇੱਕ ਜਾਂਦਾ ਹੈ। ਇਸ ਦੁਨੀਆ ਮਤਲਬੀ ਦਾ ਸ਼ਹਿਰ ਹੈ। ਇਸ ਦੁਨੀਆ ਵਿੱਚ ਬਹੁਤ ਜ਼ਿਆਦਾ ਲੋਕ ਮਤਲਬ ਵਾਲੇ ਹੀ ਰਹਿੰਦੇ ਹਨ, ਜੋ ਆਪਦੇ ਮਤਲਬ ਅਨੁਸਾਰ ਹੀ ਤੁਹਾਡੇ ਨਾਲ ਗੱਲਬਾਤ ਕਰਦੇ ਹਨ।
ਕਿਸੇ ਦੇ ਦਰਦ ਦੀ ਦਵਾ ਬਣੋ ਤਾਂ ਜ਼ਖਮ ਤਾਂ ਹਰ ਕੋਈ ਦੇ ਦਿੰਦਾ ਹੈ। ਸਾਨੂੰ ਕਦੇ ਵੀ ਕਿਸੇ ਦੂਜੇ ਇਨਸਾਨ ਨੂੰ ਜ਼ਖਮ ਨਹੀਂ ਦੇਣਾ ਚਾਹੀਦਾ, ਸਗੋਂ ਉਹਨਾਂ ਦੇ ਜ਼ਖਮਾਂ ਦੀ ਦਵਾ ਬਣਨੀ ਚਾਹੀਦੀ ਹੈ, ਤਾਂ ਕਿ ਸਾਡੀ ਪਿਆਰ ਵਾਲੀ ਦਿੱਤੀ ਦਵਾ ਨਾਲ ਉਹਨਾਂ ਦੇ ਜ਼ਖਮ ਭਰ ਜਾਣ ਤੇ ਆਪਣੇ ਨਾਲ ਇਨਸਾਨ ਪਿਆਰ ਨਾਲ ਰਹਿਣ ਲੱਗ ਜਾਣ। ਜਦੋਂ ਆਪਾਂ ਕਿਸੇ ਦਾ ਸਹਾਰਾ ਬਣਦੇ ਹਾਂ ਤਾਂ ਉਹ ਇਨਸਾਨ ਵੀ ਆਪਣਾ ਦੁੱਖ ਵਿੱਚ ਸਹਾਰਾ ਬਣਦੇ ਹਨ। ਇਸ ਤਰ੍ਹਾਂ ਸਾਨੂੰ ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਨਾ ਹੀ ਕਿਸੇ ਨੂੰ ਜ਼ਖਮ ਦੇਣੇ ਚਾਹੀਦੇ ਨੇ, ਸਗੋਂ ਸਾਨੂੰ ਇੱਕ ਦੂਜੇ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਹੈ ਅਤੇ ਆਪਾਂ ਨੂੰ ਇਸ ਇਸ ਦੁਨੀਆ ਵਿੱਚ ਇੱਜ਼ਤ ਬਣਾ ਕੇ ਰੱਖਣੀ ਚਾਹੀਦੀ ਹੈ। ਜਦੋਂ ਆਪਾਂ ਇਸ ਦੁਨੀਆ ਵਿੱਚ ਲੋਕਾਂ ਨਾਲ ਪਿਆਰ ਨਾਲ ਰਹਿੰਦੇ ਹਾਂ ਤਾਂ ਲੋਕ ਵੀ ਸਾਡੇ ਨਾਲ ਪਿਆਰ ਅਤੇ ਸਤਿਕਾਰ ਨਾਲ ਰਹਿੰਦੇ ਹਨ ਅਤੇ ਸਾਡੀ ਇੱਜ਼ਤ ਕਰਦੇ ਹਨ।